ਕਰੋ ਸਿਆਪਾ, ਹਾਏ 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 ਹਾਏ, ਸਾਡਾ ਏਕਾ ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਦਾ ਸਦਕਾ ਮੈਂ ਅੱਜ ਆਪਣੇ ਘਰ ਵਿੱਚ ਹੀ ਐਂਟਰ ਕਰ ਸਕੀ ਹਾਂ।
ਉਹਨਾਂ ਨੂੰ ਅਸੀਂ ਰਿਕੁਐਸਟ ਕਰਨ ਗਏ ਸੀ ਵੀ ਇਹ ਜਿਹੜਾ ਤੁਸੀਂ ਤਾਲਾ ਲਾਇਆ ਹੋਇਆ ਵਾ, ਵੀ ਇਹ ਪਰਿਵਾਰ ਨੂੰ ਮਤਲਬ ਤਾਲਾ ਖੋਲ੍ਹ ਕੇ ਘਰ ਬਿਠਾਇਆ ਜਾਵੇ, ਉਹਨੂੰ ਬੇਘਰ ਕੀਤਾ ਹੋਇਆ। ਵੀ ਉਹਨਾਂ ਨੂੰ ਅਸੀਂ ਅਲਟੀਮੇਟਮ ਦਿੱਤਾ ਸੀ ਅੱਜ ਦੋ ਵਜੇ ਤੱਕ, ਕਿ ਦੋ ਵਜੇ ਤੱਕ ਉਹਨੂੰ ਤਾਲਾ ਖੋਲ੍ਹ ਕੇ ਤੁਸੀਂ ਆਪ ਹੀ ਬਿਠਾਓ ਉਹਨਾਂ ਨੂੰ। ਪਰ ਉਹਨਾਂ ਨੇ ਉਹ ਗੱਲ ਨਹੀਂ ਮੰਨੀ, ਜਿਹਦੇ ਤੋਂ ਫਿਰ ਅਸੀਂ ਜਿਹੜਾ ਫੈਸਲਾ ਸੀ ਅਸੀਂ ਵੀ ਇਸ ਪਰਿਵਾਰ ਨੂੰ ਜਿਹੜਾ ਤਾਲਾ ਤੋੜ ਕੇ ਉਹ ਘਰ ਬਿਠਾਉਣਾ ਵਾ।
ਬੈਂਕ ਦੇ ਵੱਲੋਂ ਸੀਲ ਕੀਤੇ ਹੋਏ ਘਰ ਦਾ ਤਾਲਾ ਤੋੜ ਕੇ ਕਿਸਾਨਾਂ ਦੇ ਵੱਲੋਂ ਮੁੜ ਤੋਂ ਵਿਧਵਾ ਨੂੰਹ ਸੱਸ ਨੂੰ ਘਰ ਦੇ ਵਿੱਚ ਵਾੜਿਆ ਗਿਆ। ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦਾ ਇਹ ਮਾਮਲਾ ਹੈ, ਜਿੱਥੇ ਬੀਤੇ ਦਿਨੀ ਬੈਂਕ ਵਾਲਿਆਂ ਦੇ ਵੱਲੋਂ ਕਰਜ਼ਾ ਨਾ ਦੇਣ ਦੀ ਕਰਕੇ ਇਸ ਘਰ ਨੂੰ ਤਾਲਾ ਲਗਾ ਦਿੱਤਾ ਗਿਆ ਸੀ ਤੇ ਵਿਧਵਾ ਨੂੰਹ ਸੱਸ ਨੂੰ ਅਤੇ ਉਹਨਾਂ ਦੇ ਨੌਂ ਸਾਲਾਂ ਦੇ ਬੱਚੇ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਗਿਆ ਸੀ। ਅੱਜ ਕਿਸਾਨ ਜਥੇਬੰਦੀਆਂ ਉਹਨਾਂ ਦੇ ਹੱਕ ਦੇ ਵਿੱਚ ਆਈਆਂ। ਕਿਸਾਨਾਂ ਦੇ ਵੱਲੋਂ ਬੈਂਕ ਵਾਲਿਆਂ ਦੇ ਵੱਲੋਂ ਜੋ ਘਰ ਸੀਲ ਕੀਤਾ ਹੋਇਆ ਸੀ, ਉਸ ਦਾ ਤਾਲਾ ਤੋੜਿਆ ਗਿਆ ਤੇ ਮੁੜ ਤੋਂ ਵਿਧਵਾ ਨੂੰਹ ਸੱਸ ਨੂੰ ਉਸ ਘਰ ਦੇ ਵਿੱਚ ਵਾੜ ਦਿੱਤਾ ਗਿਆ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਕਿਸਾਨਾਂ ਦਾ ਵੀ ਧੰਨਵਾਦ ਕੀਤਾ ਗਿਆ।
ਹਾਂ ਸਰ, ਸਭ ਤੋਂ ਪਹਿਲਾਂ ਤੇ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਦਾ ਸਦਕਾ ਮੈਂ ਅੱਜ ਆਪਣੇ ਘਰ ਵਿੱਚ ਹੀ ਐਂਟਰ ਕਰ ਸਕੀ ਹਾਂ। ਉਦੋਂ ਤੇ ਆਉਂਦੇ ਤੇ ਬਹੁਤ ਜਾਣੇ ਸੀ ਕਿ ਜਿਹੜੇ ਆਸ਼ਵਾਸਨ ਦਵਾਉਂਦੇ ਵੀ ਆਪਾਂ ਕਰਾਂਗੇ ਕਰਾਂਗੇ, ਹੈ ਨਾ, ਬਟ ਇਹਨਾਂ ਨੇ ਜੋ ਅੱਜ ਘਰ ਵਿਖਾਇਆ ਨਾ, ਸ਼ਾਇਦ ਮੈਨੂੰ ਨਹੀਂ ਲੱਗਦਾ ਵੀ ਕੋਈ ਹੋਰ ਕਰਦਾ ਤੇ ਪੋਸੀਬਲ ਹੁੰਦਾ। ਸੋ ਸਭ ਤੋਂ ਪਹਿਲਾਂ ਇਹਨਾਂ ਦਾ ਧੰਨਵਾਦ, ਤੇ ਦੂਸਰਾ ਮੈਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ, ਬੈਂਕ ਵਾਲਿਆਂ ਨੂੰ ਇਹੀ ਰਿਕੁਐਸਟ ਕਰਦੀ ਹਾਂ ਕਿ ਜਿੱਦਾਂ ਕਿ ਮੈਂ ਪਹਿਲਾਂ ਦੱਸ ਚੁੱਕੀ ਕਿ ਮੇਰੇ ਹ- ਸਹੁਰਾ ਸਾਹਿਬ ਦੀ ਵੀ ਡੈਥ ਹੋ ਗਈ, ਸੁਸਾਈਡ ਹੋ ਗਿਆ, ਮੇਰੇ ਹਸਬੈਂਡ ਦਾ ਵੀ, ਤੇ ਹੁਣ ਇਸ ਘਰ ਵਿੱਚ ਮੈਂ ਤੇ ਮੇਰੇ ਇੱਕ ਬੱਚਾ ਤੇ ਮੇਰੇ ਮਦਰ ਇਨ ਲਾ ਰਹਿ ਰਹੇ ਆ। ਤੇ ਅਸੀਂ ਸਾਡੇ ਕੋਲ ਸਿਰਫ ਇੰਨਾ ਕੁ ਵਾ ਕਿ ਅਸੀਂ ਆਪਣਾ ਗੁਜ਼ਾਰਾ ਕਰ ਸਕੀਏ, ਆਪਾਂ ਕਰਜ਼ਾ ਨਹੀਂ ਵਾਪਸ ਕਰ ਸਕਦੇ, ਤੇ ਸਰਕਾਰ ਨੂੰ ਬੇਨਤੀ ਹੈ ਕਿ ਸਾਡਾ ਕਰਜ਼ਾ ਮਾਫ ਕੀਤਾ ਜਾਵੇ।
ਇਹਨਾਂ ਵੱਲੋਂ ਇਹ ਬੱਚੀ ਵੱਲੋਂ ਜਿਹੜਾ ਇਹਦੇ ਨਾਲ ਬੈਂਕ ਵਾਲਿਆਂ ਨੇ ਕਰਜ਼ੇ ਦੇ ਸਬੰਧ 'ਚ ਇਹਨਾਂ ਨੂੰ ਪੱਚੀ ਤਰੀਕ ਨੂੰ ਜਿਹੜਾ ਨੋਟਿਸ ਲਾ ਕੇ ਘਰ ਦੇ ਅੱਗੇ ਇਹਨਾਂ ਦਾ ਸਮਾਨ ਜਿਹੜਾ ਸਾਰਾ ਬਾਹਰ ਸੁੱਟ ਦਿੱਤਾ ਸੀ। ਉਸ ਤੋਂ ਬਾਅਦ ਜਿਹੜੀ ਸੋਸ਼ਲ ਮੀਡੀਆ ਤੇ ਪ੍ਰੈਸ ਦੇ ਜ਼ਰੂ ਜ਼ਰੀਏ ਖਬਰ ਫੈਲੀ ਜਿਹੜੀ, ਉਹਦੇ ਜ਼ਰੀਏ ਸਾਡੇ ਇੱਥੇ ਮਤਲਬ ਬਲਾਕ ਧਾਰੀਵਾਲ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਮਤਲਬ ਬਲਾਕ ਆਗੂ ਸੀ ਸਵਰਨ ਸਿੰਘ ਕਲੇਰ, ਉਹਦੇ ਥਰੂ ਆਪਾਂ ਇਹਦੇ ਪਰਿਵਾਰ ਦੇ ਨਾਲ ਮਿਲ ਕੇ ਆਪਾਂ ਇਹਨਾਂ ਦਾ ਤਾਲਮੇਲ ਕੀਤਾ। ਉਸ ਤੋਂ ਬਾਅਦ ਜਿਹੜਾ ਆਪਣੀ ਜਥੇਬੰਦੀ ਦਾ ਫੈਸਲਾ ਵੀ ਕਿਸੇ ਵੀ ਕਿਸਾਨ ਦੀ ਮਜ਼ਦੂਰ ਦੀ, ਜਿਹੜਾ ਕਰਜ਼ਾ ਮੋੜਨ ਤੋਂ ਸਮਰੱਥ ਹੈ, ਨਹੀਂ ਮੋੜ ਸਕਦਾ, ਉਹਦਾ ਮਤਲਬ ਮਤਲਬ ਕੋਈ ਵੀ ਜਾਇਦਾਦ ਉਹਦੀ ਜਿਹੜੀ ਆਪਾਂ ਜ਼ਬਤ ਨਹੀਂ ਹੋਣ ਦਿਆਂਗੇ। ਇਸ ਕਰਕੇ ਫਿਰ ਅਸੀਂ ਫੈਸਲਾ ਕਰਕੇ ਇਸ ਪਰਿਵਾਰ ਨਾਲ ਤਾਲਮੇਲ ਕਰਕੇ ਅਸੀਂ ਉਹ ਅੱਜ ਮਤਲਬ ਕੱਲ੍ਹ ਐਲਾਨ ਕੀਤਾ ਸੀ, ਪ੍ਰੈਸ 'ਚ ਵੀ ਆਇਆ ਪੂਰਾ, ਤੇ ਅਸੀਂ ਅੱਜ ਐਲਾਨ ਕੀਤਾ ਸੀ ਕਿ ਅਸੀਂ ਇਹ ਪਰਿਵਾਰ ਨੂੰ ਜਿਹੜਾ ਉਹਦੇ ਘਰ 'ਚ ਜਿਹੜਾ ਬਿਠਾਵਾਂਗੇ। ਅਗਲੀ ਜਿਹੜੀ ਮਤਲਬ ਰਣਨੀਤੀ ਆ, ਜਿਹੜਾ ਇਹਨਾਂ ਦਾ ਮਤਲਬ ਲੋਨ ਦਾ ਮਸਲਾ, ਉਹ ਇਹ ਬਹਿ ਕੇ ਆ ਆਰਾਮ ਦੇ ਨਾਲ ਜਦੋਂ ਇਹਨਾਂ ਕੋਲ ਪੈਸੇ ਹੋਣਗੇ ਉਹ ਕਰਨਗੇ, ਐ ਨਹੀਂ ਕੋਈ ਹੈਗਾ। ਦੂਜੀ ਗੱਲ ਸੀ ਕਿ ਇੱਥੇ ਜਿਹੜਾ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਬੈਂਕਾਂ ਜਿਹੜੀਆਂ ਪ੍ਰਾਈਵੇਟ ਕੀਤੀਆਂ ਜਾ ਰਹੀਆਂ।
ਦੇ ਵਿੱਚ ਕੁਝ ਆਗੂ ਗਏ ਜੇ, ਕੀ ਗੱਲਬਾਤ ਉਹਨਾਂ ਨਾਲ ਹੋਈ?
ਸਾਡਾ ਉਹਨਾਂ ਨੂੰ ਅਸੀਂ ਰਿਕੁਐਸਟ ਕਰਨ ਗਏ ਸੀ ਫਿਰ ਇਹ ਜਿਹੜਾ ਤੁਸੀਂ ਤਾਲਾ ਲਾਇਆ ਹੋਇਆ ਵਾ ਵੀ ਇਹ ਪਰਿਵਾਰ ਨੂੰ ਮਤਲਬ ਤਾਲਾ ਖੋਲ੍ਹ ਕੇ ਘਰ ਬਿਠਾਇਆ ਜਾਵੇ, ਉਹਨੂੰ ਬੇਘਰ ਕੀਤਾ ਹੋਇਆ, ਵੀ ਉਹਨਾਂ ਨੂੰ ਅਸੀਂ ਅਲਟੀਮੇਟਮ ਦਿੱਤਾ ਸੀ ਅੱਜ ਦੋ ਵਜੇ ਦਾ ਵੀ ਦੋ ਵਜੇ ਤੱਕ ਉਹਨੂੰ ਤਾਲਾ ਖੋਲ੍ਹ ਕੇ ਤੁਸੀਂ ਆਪ ਹੀ ਬਿਠਾਓ ਉਹਨਾਂ ਨੂੰ, ਪਰ ਉਹਨਾਂ ਨੇ ਉਹ ਗੱਲ ਨਹੀਂ ਮੰਨੀ, ਜਿਹਦੇ ਤੋਂ ਫਿਰ ਅਸੀਂ ਜਿਹੜਾ ਫੈਸਲਾ ਸੀ ਅਸੀਂ ਵੀ ਇਸ ਪਰਿਵਾਰ ਨੂੰ ਜਿਹੜਾ ਤਾਲਾ ਤੋੜ ਕੇ ਉਹ ਘਰ ਬਿਠਾਉਣਾ ਵਾ, ਤੇ ਜਿਹੜਾ ਉਹ ਬੈਂਕ ਦਾ ਲੈਣ ਦੇਣ ਆ, ਇਹ ਪਰਿਵਾਰ ਜਿਹੜਾ ਜਦੋਂ ਇਹਨਾਂ ਦੀ ਆਮਦਨ ਹੋਊਗੀ, ਇਹਨਾਂ ਕੋਲ ਪੈਸੇ ਹੋਣਗੇ, ਇਹ ਕਰਨਗੇ ਜ਼ਰੂਰ।
ਦੱਸਦੇ ਕਿ ਕਿਸਾਨ ਆਗੂਆਂ ਨੇ ਬੈਂਕ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਵੀ ਕੀਤੀ ਸੀ, ਪਰ ਬੈਂਕ ਅਧਿਕਾਰੀਆਂ ਦੇ ਵੱਲੋਂ ਘਰ ਨੂੰ ਖੋਲ੍ਹਣ ਤੋਂ ਇਨਕਾਰ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਵੱਡੀ ਗਿਣਤੀ 'ਚ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਇਕੱਠੇ ਹੋਏ ਤੇ ਉਹਨਾਂ ਦੇ ਵੱਲੋਂ ਬੈਂਕ ਦੇ ਵੱਲੋਂ ਜੋ ਸੀਲ ਕੀਤਾ ਗਿਆ ਸੀ ਘਰ, ਉਸ ਦੇ ਅੱਗੇ ਪਹੁੰਚੇ ਤੇ ਉਹਨਾਂ ਨੇ ਤਾਲਾ ਤੋੜ ਕੇ ਦੋਵਾਂ ਵਿਧਵਾ ਨੂੰਹ ਸੱਸ ਨੂੰ ਘਰ ਦੇ ਵਿੱਚ ਦਾਖਲ ਕਰਵਾ ਦਿੱਤਾ ਤੇ ਨਾਲ ਹੀ ਕਿਸਾਨ ਆਗੂ ਉਸਦੇ ਘਰ ਦੇ ਬਾਹਰ ਪੱਕਾ ਮੋਰਚਾ ਲਗਾ ਕੇ ਬੈਠ ਗਏ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.